ਨਾਮ ਹੈ ਸਰ ਤੁਹਾਡਾ?
ਮੇਰਾ ਨਾਂ ਕੁਲਦੀਪ ਸਿੰਘ।
ਕੁਲਦੀਪ ਸਿੰਘ, ਕਿਹੜਾ ਪਿੰਡ ਹੈ ਕੁਲਦੀਪ ਜੀ?
ਆਪਣਾ ਦੁਲੱਦੀ ਪਿੰਡ ਆ ਜੀ।
ਦੁਲੱਦੀ ਪਿੰਡ। ਕੀ ਹੋਇਆ ਜਿਹੜਾ ਤੁਸੀਂ ਹਸਪੀਟਲ ਐਮਰਜੈਂਸੀ ਦੇ ਵਿੱਚ ਇੰਨੀਆਂ ਸੱਟਾਂ ਲੱਗੀਆਂ ਤੁਹਾਨੂੰ?
ਸੱਟ ਲੱਗਿਆ, ਮੇਰੇ ਉੱਤੇ ਹਮਲਾ ਕੀਤਾ ਜੀ ਇਹਨਾਂ ਨੇ।
ਕਿਹਨਾਂ ਨੇ?
ਇਹ ਜਿਹੜਾ ਗੰਦਾ ਮਰ ਜਿਹੜਾ ਸੁਰਗਵਾਸ ਹੋ ਚੁੱਕਿਆ ਇਹਨਾਂ ਨੇ, ਤੇ ਇੱਕ ਗੁੱਡੂ ਵਪਾਰੀ ਉੱਥੋਂ ਦਾ, ਅਮਰਗੜ੍ਹ ਦਾ।
ਜੀ।
ਹਾਂ।
ਅੱਛਾ, ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ?
ਹਾਂ।
ਕੌਣ ਕੌਣ ਨੇ ਉਹ?
ਇੱਕ ਗੁੱਡੂ, ਇੱਕ ਇਹ ਸੀ।
ਕੀ ਨਾਮ ਸੀ ਇਹਨਾਂ ਦਾ?
ਸਾਹਿਬ ਸਿੰਘ।
ਹਾਂਜੀ?
ਸਾਹਿਬ ਸਿੰਘ।
ਸਾਹਿਬ ਸਿੰਘ।
ਹਾਂ।
ਉਹਨਾਂ ਨੇ ਹਮਲਾ ਕੀਤਾ ਤੁਹਾਡੇ ਤੇ?
ਮੇਰੇ ਤੇ ਹਮਲਾ ਕੀਤਾ ਸੁੱਤੇ ਪਏ ਤੇ।
ਜੀ।
ਮੈंने ਆਂਢੀ ਗੁਆਂਢੀ ਨੂੰ ਦੱਸਿਆ ਸਾਹਮਣੇ ਜਿਹੜਾ ਮੁੰਡਾ ਮੈਂਬਰ ਆ।
ਜੀ। ਹਾਂਜੀ।
ਮੈਂ ਆਂਟੀ ਵੇਖੋ, ਮੇਰਾ ਸਿਰ ਪਾੜਤਾ ਇਹਨਾਂ ਨੇ ਰਲ ਕੇ।
ਜੀ।
ਉਹ ਬੰਦਾ ਜਦੀ ਭੱਜ ਲਿਆ।
ਹੂੰ ਹੂੰ ਕੀ ਕਹਿਣਾ ਚਾਹੋਗੇ ਅੱਗੇ? ਕਿੰਨੀਆਂ ਸੱਟਾਂ ਲੱਗੀਆਂ ਤੁਹਾਡੇ?
ਮੇਰੇ ਦੇ ਅੰਦਰ ਖੂਨ ਵਹਿ ਰਿਹਾ ਹੈ। ਦੇਖੋ, ਘਰ ਤੇ ਮੇਰਾ ਖਤਮ ਹੋ ਹੀ ਗਿਆ।
ਜੀ।
ਦੁਨੀਆਦਾਰੀ ਮੇਰੀ ਸਭ ਕੁਝ ਖਤਮ ਹੋ ਗਿਆ।
ਠੀਕ ਹੈ।
ਆਪਣੀ ਬੇਟੀ ਨੂੰ ਮਿਲਣਾ ਚਾਹੁੰਦਾ।
ਜਿਹੜੇ ਹਮਲਾ ਕਰਨ ਆਏ ਸੀ ਉਹ ਕੌਣ ਸੀ?
ਉੱਥੋਂ ਦੇ ਅਮਰਗੜ੍ਹ ਦੇ ਨੇ।
ਅਮਰਗੜ੍ਹ, ਦੋਨੋਂ ਬੰਦੇ ਅਮਰਗੜ੍ਹ ਦੇ ਸੀਗੇ?
ਇੱਕ ਬੰਦਾ।
ਇੱਕ ਅਮਰ ਤੇ ਦੂਸਰਾ?
ਦੂਸਰਾ ਇਹ ਸੀ ਜਿਹੜਾ ਗੁਜ਼ਰ ਗਿਆ।
ਉਹਨਾਂ ਦਾ ਕੀ ਨਾਮ ਹੈ? ਸਾਹਿਬ ਸਿੰਘ।
ਸਾਹਿਬ ਸਿੰਘ।
ਜੀ, ਠੀਕ ਹੈ ਸਰ। ਠੀਕ। ਕੀ ਹੋਇਆ ਅੱਜ ਪੇਸ਼ੈਂਟ ਆਏ ਨੇ, ਬਰੀਫ ਕਰੋਗੇ?
ਹਾਂਜੀ, ਦੋ ਪੇਸ਼ੈਂਟ ਆਏ ਸੀ ਦੁਲੱਦੀ ਤੋਂ। ਇੱਕ ਦੇ ਤਾਂ ਸੱਟਾਂ ਲੱਗੀਆਂ ਕਾਫੀ, ਮੂੰਹ ਤੇ ਵੀ ਲੱਗੀ ਹੈ ਸੱਟ ਜਿਵੇਂ, ਉਹਨੂੰ ਅਸੀਂ ਟ੍ਰੀਟਮੈਂਟ ਦੇ ਕੇ ਦਾਖਲ ਕਰ ਲਿਆ।
ਜੀ।
ਇੱਕ ਪੇਸ਼ੈਂਟ ਬਰੋਡ ਡੈਡ ਦੀ ਹਾਲਤ 'ਚ, ਉਹਨੂੰ ਅਸੀਂ ਮੋਰਚਰੀ ਸ਼ਿਫਟ ਕਰ
ਜੀ, ਜਿਹੜੇ ਪੇਸ਼ੈਂਟ ਦੂਜੇ ਨੇ ਜਿਹੜੇ ਠੀਕ ਨੇ, ਉਹਨਾਂ ਦੇ ਕਿੰਨੀਆਂ ਕੁ ਸੱਟਾਂ?
ਸੱਟ ਮੂੰਹ ਤੇ ਹੈਗੀ, ਦੋ ਚਾਰ ਟਾਂਕੇ ਲੱਗੇ, ਤਿੰਨ ਟਾਂਕੇ ਲੱਗੇ ਨੇ।
ਇੱਕ ਦੀ ਡੈਥ ਹੋਈ।
ਹਾਂਜੀ।
ਜੀ, ਠੀਕ ਹੈ ਸਰ।
ਬਾਪੂ ਜੀ, ਕੀ ਨਾਮ ਆਪਣੇ?
ਮੇਰਾ ਨਾਮ ਰਾਜ ਸਿੰਘ ਹੈ।
ਰਾਜਾ, ਕੀ ਗੱਲ ਹੋਈ ਹੈ ਉਰੇ ਜੀ?
ਇਹ ਜੀ ਕਿਤੇ ਪੀਤੀ ਪੁੱਤੀ 'ਚ ਲੜ ਪਏ ਜੀ ਦੋਵੇਂ ਬਾਪ ਪੁੱਤ।
ਠੀਕ ਹੈ ਜੀ।
ਬੜਾ ਮੁੰਡਾ ਸੀ ਇਹਦਾ ਇਹ, ਇੱਕ ਛੋਟਾ ਹੈ।
ਠੀਕ ਹੈ।
ਇਹਨੇ ਮਾਰੀ ਇੱਟ ਉੱਟ ਉਹਦੇ।
ਠੀਕ ਹੈ ਜੀ।
ਉਹਨੇ ਇਹਦੇ ਮਾਰੀ ਹੋ ਗਈ। ਅਸੀਂ ਤਾਂ ਹੁਣ ਬਾਹਰੋਂ ਆਇਆ ਨਾ, ਸਾਨੂੰ ਤਾਂ ਪਤਾ ਨਹੀਂ।
ਠੀਕ ਹੈ, ਤੁਹਾਡੀ ਕੀ ਰਿਸ਼ਤੇਦਾਰੀ?
ਮੇਰਾ ਭਾਈ ਲੱਗਦਾ ਜੀ ਬੜਾ।
ਠੀਕ ਹੈ।
ਮੇਰੇ ਤੋਂ ਬੜਾ ਜੀ।
ਤੇ
ਕੀ ਨਾਮ ਕੀ ਇਹਨਾਂ ਦੇ?
ਇਹਨਾਂ ਸਾਹਿਬ ਸਿੰਘ ਜੀ।
ਠੀਕ ਹੈ, ਤੇ ਜਿਹੜੇ ਮੁੰਡੇ ਨੇ ਮਤਲਬ ਤੁਸੀਂ ਦੱਸਣ ਜਾ ਰਹੇ ਹੋ ਪਿਓ ਪੁੱਤ ਦਾ ਨਾਮ ਕੀ ਹੈ ਜੀ?
ਉਹਦਾ ਕੁਲਦੀਪ ਆ ਜੀ।
ਠੀਕ ਹੈ ਜੀ, ਮੁੰਡਾ ਕੀ ਕਰਦਾ ਉਹ?
ਦਿਹਾੜੀ ਦੱਪਾ ਹੀ ਕਰਦਾ, ਦੋਵੇਂ ਦਿਹਾੜੀ ਦੱਪਾ ਕਰਦੇ ਸੀ।
ਅੱਛਾ।
ਅੱਜ ਐਤਵਾਰ ਸੀ, ਇਹ ਫੈਕਟਰੀ 'ਚ ਲੱਗਿਆ ਹੋਇਆ ਜੀ, ਅੱਜ ਗਿਆ ਨਹੀਂ, ਛੁੱਟੀ ਸੀ ਤੇ ਲੜ ਪਏ ਬਸ।
ਅੱਛਾ।
ਆ ਜਾਓ। ਕੀ ਨਾਮ ਆਪਣਾ?
ਕੀ ਨਾਮ ਹੈ?
ਕੁਲਵੰਤ ਕੌਰ ਜੀ।
ਕੀ ਗੱਲ ਹੋਈ ਹੈ ਤੁਹਾਡੇ ਘਰ ਦੇ ਨਾਲ?
ਬਸ ਜੀ, ਝਗੜਾ ਕਰਦਾ ਸੀਗਾ।
ਅੱਛਾ।
ਬੋਲੀ ਜਾਂਦਾ ਸੀ ਪਹਿਲਾਂ।
ਠੀਕ ਹੈ ਜੀ।
ਗਾਲਾਂ ਕੱਢੀ ਆਉਂਦਾ ਸੀ। ਅਸੀਂ ਆਖਿਆ ਗਾਲਾਂ ਨਾ ਕੱਢ। ਆਂਦਾ ਮੈਂ ਕੁੜੀ ਦੇ ਹੱਥੀਂ ਪੈਣਾ।
ਅੱਛਾ ਜੀ।
ਆ ਬੱਚੀ ਦੇ, ਇਹਨੂੰ ਮੈਂ ਫੜਾਂਗਾ।
ਅੱਛਾ।
ਇਹਨੂੰ ਆਹ ਕੰਮ ਮੈਂ ਕਰਾਂਗਾ। ਇਹਨੂੰ ਮੈਂ ਚੋਦਾਂਗਾ।
ਅੱਛਾ।
ਉਹ ਆਖਣ ਲੱਗਾ ਇਹ ਨਾ ਕੰਮ ਕਰ ਕੁਲਦੀਪ।
ਅੱਛਾ ਜੀ।
ਫੇਰ ਆਂਦਾ ਮੈਂ ਇਹਦੇ ਹੱਥੀਂ ਵੀ ਪਾਊਂਗਾ, ਤੇਰੀ ਜਨਾਨੀ ਨੂੰ ਚੋਦਾਂਗਾ। ਆਂਦਾ ਇਹ ਕੰਮ ਨਾ ਕਰ, ਤੇਰੀ ਮਾਂ ਏ, ਤੈਨੂੰ ਜਨਮ ਦਿੱਤਾ ਹੈ, ਤੂੰ ਇਹ ਕੰਮ ਨਾ ਕਰ। ਐਸੇ ਗੱਲੋਂ ਮੈਂ ਰੋਟੀ ਪਕਾ ਕੇ ਮੈਂ ਗੁੱਡੀਆਂ ਨੂੰ ਲੈਣ ਚਲੇ ਗਈ ਹਾਂ, ਬਸ ਪਿੱਛੋਂ ਹੀ ਕੰਮ ਫੜ ਲਿਆ ਇਹਨਾਂ ਨੇ।
ਉਰੇ ਤੁਹਾਡੇ ਘਰ?
ਬਸ ਜੀ, ਪੀ ਖਾ ਕੇ ਨਾ, ਪੀ ਕੇ ਕੀਤੀ ਹੈ ਮੁੰਡੇ ਨੇ ਲੜਾਈ।
ਅੱਛਾ ਜੀ।
ਮੈਂ ਗੁਰਦੁਆਰੇ ਗਈ ਸਾਂ।
ਠੀਕ ਹੈ ਜੀ।
ਗੁਰਦੁਆਰੇ ਮੈਨੂੰ ਆਂਦੀ ਆ ਵੀ ਡੈਡੀ ਆ ਬੈਠਾ ਹੈ।
ਠੀਕ ਹੈ।
ਮੈਂ ਜਲਦੀ ਜਲਦੀ ਮੱਥਾ ਟੇਕ ਕੇ ਤੇ ਮੈਂ ਵਾਪਸ ਮੁੜ ਆਈ ਹਾਂ। ਮੁੜ ਕੇ ਮੈਂ ਆਖਿਆ ਇਹ ਕੋਈ ਨਾ ਕੋਈ ਬੁੱਢੇ ਨਾਲ ਚਾਂਸ ਕਰੂਗਾ।
ਠੀਕ ਹੈ।
ਜਿਹੜਾ ਬੈਠਾ ਹੈ।
ਤੇ
ਮੈਂ ਫਟਾਫਟ ਉੱਥੋਂ ਆ ਕੇ ਲੈ ਕੇ ਆਪਣਾ ਫੁੱਲ ਵੀਲਰ ਆ ਕੇ ਇੱਥੇ ਉਤਰ ਗਈ ਹਾਂ। ਉਹਨੇ ਚਿਰ ਨੂੰ ਇਹ ਵੀ ਆ ਗਿਆ।
ਠੀਕ ਹੈ ਜੀ।
ਆ ਕੇ ਤੇ ਲੱਗ ਪਿਆ, ਗਾਲਾਂ ਕੱਢਣ ਲੱਗ ਪਿਆ। ਮੈਂ ਕਿਹਾ ਕੁਲਦੀਪ, ਗਾਲਾਂ ਨਾ ਕੱਢ, ਉਹ ਤੈਨੂੰ ਮਾੜੀ ਨਹੀਂ ਆਂਦਾ, ਚੰਗਾ ਨਹੀਂ ਆਂਦਾ।
ਠੀਕ ਹੈ।
ਉਹ ਚੁੱਪ ਕਰਕੇ ਪਿਆ ਹੈ। ਤੂੰ ਕਿਉਂ ਬੁਲਾਉਣਾ ਉਹਨੂੰ?
ਠੀਕ ਹੈ ਜੀ।
ਆਂਦਾ ਮੈਂ ਤੇ ਏਦਾਂ ਹੀ ਬੋਲਾਂਗਾ।
ਤੇ ਮਾਤਾ ਜੀ, ਮਤਲਬ ਸਿਰ 'ਚ ਕੀ ਚੀਜ਼ ਇੱਟ ਮਾਰੀ ਆ ਸਿਰ 'ਚ, ਕਿੱਥੇ ਲੱਗੀ ਉਹਨਾਂ ਦੇ?
ਪਤਾ ਜੀ, ਸਿਰ 'ਚ ਇੱਟ ਮਾਰੀ, ਮੈਨੂੰ ਨਹੀਂ ਪਤਾ।
ਠੀਕ ਹੈ।
ਮੈਨੂੰ ਮੇਰੇ ਪਿੱਛੇ ਇੱਟਾਂ ਲੈ ਕੇ ਭੱਜਾ ਏ ਮੁੰਡਾ।
ਠੀਕ ਹੈ ਜੀ। ਠੀਕ ਹੈ।
ਮੈਂ ਭੱਜ ਗਈ ਹਾਂ, ਕੁੜੀ ਲੁੱਕ ਗਈ ਉੱਧਰ।
ਜਿਨ੍ਹਾਂ ਦੇ ਡੈਥ ਹੋਈ ਉਹ ਤੁਹਾਡੇ ਕੀ ਲੱਗਦੇ ਸੀ?
ਉਹ ਮੇਰਾ ਘਰ ਵਾਲਾ ਹੈ।
ਠੀਕ ਹੈ। ਤੁਹਾਡਾ ਨਾਮ ਕੀ ਹੈ?
ਮੇਰਾ ਨਾਂ ਕੁਲਵੰਤ ਕੌਰ।
ਠੀਕ ਹੈ।
ਕਿਵੇਂ ਹੋਇਆ, ਕੌਣ ਸੀ ਬੰਦਾ ਤੇ ਕੀ ਫਰਦਰ ਕਾਰਵਾਈ ਕੀਤੀ ਹੈ?
ਇਹ ਸਾਨੂੰ ਇੰਟੀਮੇਸ਼ਨ ਮਿਲੀ ਹੈ ਜੀ ਦੁਲੱਦੀ ਪਿੰਡ ਤੋਂ ਵੀ ਬਾਪ ਪੁੱਤ ਦੀ ਲੜਾਈ ਹੋਈ ਹੈ ਔਰ ਸਾਹਿਬ ਸਿੰਘ ਨਾਂ ਦਾ ਬੰਦਾ ਸੀ, 70 ਕੁ ਸਾਲ ਜਿਹਦੀ ਏਜ ਹੈ, ਉਹਦੀ ਆਪਦੇ ਬੇਟੇ ਨਾਲ ਕੁਲਦੀਪ ਸਿੰਘ ਨਾਲ ਕੋਈ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋਇਆ ਹੈ। ਦੋਨੋਂ ਆਪਸ 'ਚ ਲੜੇ ਨੇ ਤੇ ਉਹਨੇ ਤੈਸ਼ 'ਚ ਆ ਕੇ ਕੁਲਦੀਪ ਸਿੰਘ ਨੇ ਇੱਟ ਦਾ ਵਾਰ ਜਿਹੜਾ ਹੈਗਾ ਆਪਦੇ ਪਿਓ ਦੇ ਸਿਰ 'ਤੇ ਕੀਤਾ, ਜਿਹਨਾਂ ਨਾਲ ਉਹਦੀ ਡੈਥ ਹੋ ਗਈ।
ਮੌਕੇ ਤੇ ਹੋ ਗਈ?
ਹਾਂਜੀ, ਉਹਦੀ ਮੌਕੇ ਤੇ ਡੈਥ ਹੋ ਗਈ ਸੀ। ਉਹਦੀ ਡੈੱਡ ਬੋਡੀ ਨੂੰ ਇੱਥੇ ਹਸਪੀਟਲ ਵਾਰਸਾਂ ਵੱਲੋਂ ਦਾਖਲ ਕਰਾਇਆ ਗਿਆ ਹੈ। ਬਾਕੀ ਅਸੀਂ ਮੌਕਾ ਵਿਜ਼ਿਟ ਕੀਤਾ ਹੈ, ਪਰਿਵਾਰਕ ਮੈਂਬਰਾਂ ਦੇ ਬਿਆਨ ਲੈ ਕੇ ਫਰਦਰ ਅਗਲੀ ਕਾਰਵਾਈ ਕਰਕੇ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਵਾਂਗੇ।
ਮੁੰਡੇ ਦੇ ਰੀਜ਼ਨ ਪਤਾ ਲੱਗਿਆ ਭਾਜੀ ਕੀ ਹੈ?
ਨਹੀਂ, ਰੀਜ਼ਨ ਫਿਲਹਾਲ ਤਾਂ ਇਹੀ ਦੱਸਿਆ ਜਾ ਰਿਹਾ ਰਿਸ਼ਤੇਦਾਰਾਂ ਵੱਲੋਂ, ਪਰਿਵਾਰਕ ਮੈਂਬਰਾਂ ਵੱਲੋਂ ਕਿ ਆਪਸੀ ਕਿਸੇ ਗੱਲ ਨੂੰ ਲੈ ਕੇ, ਪਰਿਵਾਰਕ ਗੱਲ ਨੂੰ ਲੈ ਕੇ ਕੋਈ ਇਹਨਾਂ ਦਾ ਮਾਮੂਲੀ ਤਕਰਾਰ ਹੋਇਆ ਸੀਗਾ, ਜਿਹਤੋਂ ਬਾਅਦ ਤੈਸ਼ 'ਚ ਆ ਕੇ ਉਹਨੇ ਇਹ ਕਦਮ ਚੁੱਕਿਆ।
ਮੁੰਡੇ ਦੇ ਵੀ ਸੱਟਾਂ ਲੱਗੀਆਂ ਨੇ ਜਿਹਦੇ ਨਾਲ?
ਹਾਂਜੀ, ਜਿਹੜਾ ਦੋਸ਼ੀ ਹੈ, ਜਿਹਨੇ ਆਪਦੇ ਪਿਓ ਦਾ ਕਤਲ ਕੀਤਾ ਹੈ, ਉਹਦੇ ਵੀ ਸੱਟਾਂ ਲੱਗੀਆਂ ਨੇ ਹੱਥ ਪਾਈ ਦੇ ਵਿੱਚ।
ਤੇ ਮਾਰਿਆ ਕੀ ਆ ਉਹਦੇ, ਕੀ ਮਾਰਿਆ ਲੱਗਿਆ ਕੁਛ ਪਤਾ?
ਇਹ ਉਹਦੇ ਵੱਲੋਂ ਇੱਟ ਮਾਰਨੀ ਦੱਸੀ ਗਈ ਹੈ ਲੜਕੇ ਵੱਲੋਂ ਵੀ ਆਪਦੇ ਪਿਓ ਦੇ ਸਿਰ ਦੇ ਵਿੱਚ ਉਹਨੇ ਇੱਟ ਮਾਰ ਕੇ ਜਿਹੜਾ ਹੈਗਾ ਇਹ ਘਟਨਾ ਨੂੰ ਅੰਜਾਮ ਦਿੱਤਾ।
ਬੇਟੇ ਦਾ ਨਾਮ ਕੀ ਹੈ ਜੀ?
ਇਹਦਾ ਨਾਂ ਕੁਲਦੀਪ ਸਿੰਘ ਹੈ ਜੀ।
ਉਹ ਇਕੱਠੇ ਰਹਿੰਦੇ ਨੇ ਘਰ 'ਚ ਤੇ
ਇਕੱਠੇ ਰਹਿੰਦੇ ਨੇ, ਇੱਕੋ ਹੀ ਪਰਿਵਾਰ ਹੈ, ਇੱਕੋ ਹੀ ਘਰ ਦੇ ਵਿੱਚ ਰਹਿੰਦੇ ਨੇ ਤੇ ਉੱਥੇ ਹੀ ਘਰ ਦੇ ਵਿੱਚ ਇਹਨਾਂ ਦੇ ਜਿਹੜਾ ਹੈਗਾ ਇਹ ਝਗੜਾ ਹੋਇਆ।
ਇਹ ਬੇਟਾ ਮੈਰਿਡ ਹੈ?
ਇਹ ਮੈਰਿਡ ਸੀਗਾ ਤੇ ਉਸ ਤੋਂ ਬਾਅਦ ਇਹਦੀ ਵਾਈਫ ਨਾਲ ਇਹਦਾ ਡਿਸਪਿਊਟ ਹੋ ਗਿਆ ਸੀਗਾ, ਉਹ ਅਲੱਗ-ਅਲੱਗ ਰਹਿੰਦੇ ਨੇ, ਵਾਈਫ ਨਾਲ ਨਹੀਂ ਰਹਿੰਦੀ।
ਘਟਨਾ ਨੂੰ ਅੰਜਾਮ ਕਿੱਥੇ ਦਿੱਤਾ ਗਿਆ?
ਤੇ ਪਿੰਡੇ ਦਿੱਤਾ ਇਹਨਾਂ ਦੇ, ਦੁਲੱਦੀ ਪਿੰਡ ਦੇ ਵਿੱਚ ਹੈਗਾ, ਉੱਥੇ ਹੀ ਜਿਹੜਾ ਇੱਥੇ ਇਹਨਾਂ ਦਾ ਰਿਹਾਇਸ਼ੀ ਮਕਾਨ ਹੈ, ਉੱਥੇ ਹੀ ਇਹ ਘਟਨਾ ਨੂੰ ਅੰਜਾਮ ਦਿੱਤਾ।
ਫਰਦਰ ਹੁਣ ਫਿਰ ਕੀ ਕਾਰਵਾਈ ਕਰ?
ਫਰਦਰ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਅਸੀਂ ਬਿਆਨ ਲੈਂਦੇ ਹਾਂ ਜੀ। ਬਿਆਨ ਲੈਣ ਤੋਂ ਬਾਅਦ ਜੋ ਬਿਆਨ ਚ ਲਿਖਾਉਣਗੇ, ਉਹਦੇ ਅਕੋਰਡਿੰਗ ਅਸੀਂ ਕਾਰਵਾਈ ਜਿਹੜੀ ਹੈਗੀ ਅਗਲੀ ਅਮਲ ਚ ਲਿਆਵਾਂਗੇ।